ਨਾ ਕਿਸੇ ਦੇ ਨਾਲ ਵੇਰ ਨਾ ਪੁਰਾਣੀ ਕੋਈ ਰੰਜਿਸ਼ ਉਸ ਤੋਂ ਬਾਅਦ ਵੀ ਕਾਰ ਵਿੱਚ ਦਾਖਲ ਹੋ ਕੇ ਪਿੰਡ ਦੇ ਕੁਝ ਲੋਕ ਨੇ ਕਾਰ ਵਿੱਚ ਇਕਲੀ ਕੋੜੀਆਂ ਨਾਲ ਕੀਤੀ ਕੁੱਟਮਾਰ ਪੀੜਿਤ ਮਹਿਲਾ ਪਰਿਵਾਰ ਇਲਾਜ ਲਈ ਸਰਕਾਰੀ ਹਸਪਤਾਲ ਕਪੂਰਥਲਾ ਵਿੱਚ ਜ਼ੇਰੇ ਇਲਾਜ ਦਾਖਲ ਮਾਮਲਾ ਜ਼ਿਲ੍ਹਾ ਕਪੂਰਥਲਾ ਦੇ ਥਾਣਾ ਸੁਵਾਨਪੁਰ ਦੇ ਅਧੀਨ ਆਉਂਦਾ ਪਿੰਡ ਜੈ ਰਾਮਪੁਰ ਦੇ ਪੀੜਿਤ ਪਰਿਵਾਰ ਦੇ ਕਾਰ ਵਿੱਚ ਦਾਖਲ ਹੋ ਕੇ ਪਿੰਡ ਦੇ ਕੁਝ ਲੋਕਾਂ ਵੱਲੋਂ ਉਨ੍ਹਾਂ ਉੱਤੇ ਕੁੱਟ ਮਾਰ ਕਰਨ ਦਾ ਹਮਲੇ ਹੋਣ ਦੀ ਜਾਣਕਾਰੀ ਸਰਕਾਰੀ ਹਸਪਤਾਲ ਤੋਂ ਸਾਹਮਣੇ ਆਇਆ ਜਿਸ ਸਮਾਂ ਪਿੰਡ ਦੇ ਕੁਝ ਲੋਕ ਵੱਲੋਂ ਘਰ ਦੇ ਅੰਦਰ ਵੜ ਕੇ ਹਮਲਾ ਕੀਤਾ ਉਸ ਵੇਲੇ ਪੀੜਿਤ ਪਰਿਵਾਰ ਦੀਆਂ ਲੜਕੀਆਂ ਘਰ ਵਿੱਚ ਹੀ ਕਲਿਆ ਸਨ ਇਸ ਤੋਂ ਪਹਿਲਾਂ ਵੀ ਘਰ ਵਿੱਚ ਦਾਖਲ ਹੋ ਕੇ ਲੜਕੀਆਂ ਨਾਲ ਕੁੱਟਮਾਰ ਹੋ ਚੁੱਕੀ ਹੈ ਇਲਾਜ ਲਈ ਦਾਖਲ ਮਹਿਲਾ ਅਤੇ ਉਸ ਦੇ ਪਰਿਵਾਰ ਨੇ ਮੀਡੀਆ ਨੂੰ ਦੱਸਿਆ ਕਿ ਉਹਨਾਂ ਦੇ ਪਰਿਵਾਰ ਦੀ ਨਾ ਕਿਸੇ ਨਾਲ ਬੈਰ ਨਾ ਕਿਸੇ ਨਾਲ ਪੁਰਾਣੀ ਰੰਜਿਸ਼ ਹੈ ਸਾਨੂੰ ਖੁਦ ਹੀ ਪਤਾ ਨਹੀਂ ਸਾਡੇ ਘਰ ਵਿੱਚ ਪਿੰਡ ਦੇ ਕੁਝ ਲੋਕ ਨੇ ਸਾਡੀ ਲੜਕੀਆਂ ਨਾਲ ਕੁੱਟਮਾਰ ਕਿਉਂ ਕੀਤੀ ਹੈ ਪੀੜਤ ਪਰਿਵਾਰ ਨੇ ਜ਼ਿਲ੍ਹਾ ਕਪੂਰਥਲਾ ਪੁਲਿਸ ਦੇ ਉੱਚ ਅਫਸਰ ਤੋਂ ਇਨਸਾਫ ਦੀ ਮੰਗ ਕੀਤੀ ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਖਾਸ ਰਿਪੋਰਟ ਕਿ ਨਾਮ ਹੈ ਆਪਣਾ ਅਮਨਦੀਪ ਕੋ ਅੰਦਿਕਾ ਪਿੰਡ ਵਾ ਜੈ ਰਾਮਪੁਰ ਇਹ ਕਿੱਥੇ ਪਿੰਡ ਹੈ ਕਿੱਥੇ ਹੈ ਸੁਬਾਨਪੁਰ ਦੀ ਲੱਗਦੀ ਅੰਦਿਕੀ ਗੱਲ ਕੀ ਹੋਈ ਹੈ ਜਦ ਕਿ ਟੀਮ ਮਾਤਾ ਨੂੰ ਵੀ ਤੇ ਤੁਹਾਨੂੰ ਵੀ ਆ ਕੇ ਕੁੱਟਿਆ ਕਿਰੇ ਵੱਲੋਂ ਕੁੱਟਿਆ ਗਿਆ ਵਾ ਇਹ ਤਾਂ ਸਾਨੂੰ ਪਤਾ ਨਹੀਂ ਕਿ ਕਿਉਂ ਲੜਦੇ ਸਾਡੇ ਨਾਲ ਜਦੋਂ ਵੀ ਅਸੀਂ ਘਰ ਇਕੱਲੇ ਹੁੰਨੇ ਆ ਉਦੋਂ ਹੀ ਲੜਦੇ ਸਾਡੇ ਨਾਲ ਤਿੰਨੋਂ ਅਸੀਂ ਪੜਨਾ ਵਾ ਪਹਿਲਾਂ ਵੀ ਦੋ ਵਾਰੀ ਲੜਿਆ ਜ਼ਬਰਦਸਤੀ ਕਰਦੇ ਆ ਹੱਥੀ ਪੈਂਦੀ ਆ ਆ ਕੀ ਤੇ ਫਿਰ ਲੋੜੀ ਵਾਲੇ ਦਿਨ ਵੀ ਆਏ ਤੇ ਘਰ ਸੀਗੇ ਅਸੀਂ ਉਥੇ ਤੋਂ ਹੀ ਟੱਕ ਕੇ ਆਏ ਲਿਆ ਤੇ ਸਾਨੂੰ ਮਾਰਿਆ ਵਾ ਪਤਾ ਨਹੀਂ ਉਹ ਕਿਉਂ ਲੜਦੇ ਆ ਇਹ ਨਹੀਂ ਸਾਨੂੰ ਪਤਾ ਕਿ ਜਦੋਂ ਅਸੀਂ ਇਕੱਲੀਆਂ ਹੁੰਦੀ ਆ ਉਦੋਂ ਹੀ ਉਹ ਲੜਦੇ ਆ ਕੇ ਮਾਰਦੇ ਸਾਨੂੰ ਕੀ ਨਾਮ ਸੀ ਜਿਨ੍ਹਾਂ ਵੱਲੋਂ ਤੁਹਾਡੇ ਤੇ ਹਮਲਾ ਕੀਤਾ ਗਿਆ? ਖਰਪਜਨ ਸਿੰਘ, ਬਲਦੇਵ ਸਿੰਘ ਤੇ ਸੋਨੂੰ ਤੇ ਇੱਕ ਬੇਟੀ ਉਹਨਾਂ ਦੀ ਨਾਨਸੀ ਉਹ ਵੀ ਨਾਲ ਸੀ। ਤੇ ਮੈਨੂੰ ਵੀ ਮਾਰਿਆ ਪਾਵਾ, ਬੂਆ ਮਰੋਲੀਆਂ, ਤੋੜੀਆਂ ਆਪਣੇ ਵੱਲੋਂ ਉਹਨਾਂ ਨੇ। ਕਿ ਮੋਢੇ ਮੇਰੇ ਹਿੱਲੇ 'ਤੇ ਦਰਦ ਭੈਣ ਰਹੀ ਆ। ਤੇ ਮਮਾ ਦੇ ਵੀ ਕਾਫੀ ਸੱਟਾਂ ਮਾਰੀਆਂ ਆ। ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਹੋ? ਇਨਸਾਫ ਚਾਹੀਦਾ ਸੀ।

ਇੱਟਾ ਗੜਾ ਕਿਸ ਗੱਲ ਦਾ ਸੀ ਸਾਨੂੰ ਕੋਈ ਪਤਾ ਨਹੀਂ ਇਹਨਾਂ ਨੂੰ ਪੁੱਛਣਾ ਪੈਣਾ ਕਿ ਕਾ ਤੋਂ ਸਾਡੇ ਨਾਲ ਐਦਾਂ ਕਰਦੇ ਸਾਨੂੰ ਕੋਈ ਪਤਾ ਨਹੀਂ ਵੀ ਕਾ ਤੋਂ ਲੜਦੇ ਸਾਡੇ ਜਦੋਂ ਬੱਚੇ ਇਕੱਲੇ ਘਰ ਹੁੰਦੇ ਉਦੋਂ ਵੀ ਪਟਾ ਲੈਂਦੇ ਵੱਡਕੇ ਜਿੱਦਾਂ ਇਸ ਵਾਰ ਕੰਮ ਧੰਦਾ ਕਰਨ ਜਾਇਦਾ ਤੇ ਇਹ ਕੰਨੇ ਕੰਨੇ ਆ ਘਰੇ ਉਦੋਂ ਕੁੜੀਆਂ ਨੂੰ ਫੜ ਲੈਂਦੇ ਕੀ ਨਾਮ ਕੀ ਉਹਨਾਂ ਦੇ ਉਹਨਾਂ ਦਾ ਇੱਕ ਨਬਦੇਵ ਸਿੰਘ ਹੈ ਇੱਕ ਨਾ ਭਜਨ ਸਿੰਘ ਸੋਨੂ ਤੇ ਮਾਨਸੀ ਤੇ ਇੱਕ ਵਧੀਆ ਘਰ ਵਾਲੀ ਆ ਤਾਂ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਹਾਂ ਜੀ ਹਾਂ ਜੀ ਹਾਂ ਜੀ ਮਾਨਸੀ ਅਹ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਉਹ ਸਾਡੀ ਸੁਣਦੇ ਨਹੀਂ ਕੋਈ ਸੁਣਨ ਨਹੀਂ ਪੋਛਦੇ ਨਹੀਂ ਕਿ ਅਸੀਂ ਗਏ ਆ ਥਾਣੇ ਵੀ ਗਏ ਸੀ ਉਹ ਕਹਿੰਦੇ ਉੱਥੇ ਜਾਓ ਹਸਪਤਾਲ ਜਾਓ ਆ ਹਸਪਤਾਲ ਵਾਲਿਆਂ ਕੋਈ ਸਾਨੂੰ ਘਰੋਂ ਫੇਰ ਵਾਪਸ ਲੈ ਗਏ ਤੇ ਫੇਰ ਉੱਥੋਂ ਅਸੀਂ ਫੇਰ ਆਏ ਕਰਤਾਰਪੁਰ ਗਏ ਪੁੱਤੋ ਵੀ ਸਾਨੂੰ ਫੇ ਇੱਥੇ ਦਾ ਕਰਾਇਆ ਵੀ ਮੇਰੀ ਪਹਾਂ ਚ ਦਰਦ ਬਹੁਤ ਜਿਆਦੀ ਪੈਂਦੀ ਹੈ ਤੇ ਮੈਨੂੰ ਲੈ ਗਿਆ ਵੀ ਚ ਲੈ ਕੇ ਆ ਕੇ ਦਾਖਲ ਕਰਾਇਆ ਨੀ ਇੱਥੇ ਵੀ ਨਹੀਂ ਪੁੱਛਦੇ ਨੀ ਕੋਈ ਕੀ ਨਾਮ ਕੀ ਹੈ ਆਪਣਾ ਸੰਤੋਖ ਸਿੰਘ ਹਾਂ ਜਿਹੜਾ ਪਿੰਡ ਪਿੰਦਾ ਜੈਰਾਮਪੁਰ ਹਾਂ ਜੀ ਸੰਤੋਖ ਜੀ ਕੀ ਗੱਲ ਕੀ ਹੋਈ ਹੈ ਜਿਹੜਾ ਕਿ ਤੁਹਾਡੇ ਪਰਿਵਾਰ ਦੇ ਉੱਤੇ ਹਮਲਾ ਕੀਤਾ ਗਿਆ ਵਾ ਸਾਰ ਗੱਲ ਦਾ ਸਾਨੂੰ ਸਮਝ ਨਹੀਂ ਲੱਗਦੀ ਚੁੱਪਚੀ ਵੀ ਨਹੀਂ ਪੈਂਦੇ ਜਦੋਂ ਪੈਂਦੇ ਜਦੋਂ ਮੈਂ ਘਰ ਨਹੀਂ ਹੁੰਦਾ ਉਦੋਂ ਮੇਰੀਆਂ ਬੇਟੀਆਂ ਨਾਲ ਕਿ ਲੜਦੇ ਕਿੰਨੇ ਬੱਚੇ ਤੁਹਾਡੇ ਮੇਰੇ 4 ਬੱਚੇ ਆ ਕਿੰਨੇ ਬੇਟੇ ਤੇ ਬੇਟੀਆਂ ਬੇਟਾ 1 ਹੀ ਆ ਤੇ 3 ਬੇਟੀਆਂ ਮੇਰੀਆਂ ਓਕੇ ਤੇ ਜਿਹਦੇ ਵੱਲੋਂ ਤੁਹਾਡੇ ਤੇ ਹਮਲਾ ਕੀਤਾ ਕੀ ਨਾਮ ਕੀ ਉਹਨਾਂ ਦਾ ਬਲਦੇਵ ਸਿੰਘ ਆ ਜੀ ਇੱਕ ਦਾ ਹਾਂਜੀ ਉਹਨਾਂ ਦੇ ਵੱਡੇ ਬ੍ਰਦਰ ਦਾ ਨਾਮ ਹੈਗਾ ਭਜਨ ਸਿੰਘ ਓਕੇ ਤੇ ਉਹਦਾ ਭਤੀਜਾ ਵਾ ਇੱਕ ਭਜਨ ਸਿੰਘ ਦਾ ਬੇਟਾ ਵਾ ਸੋਨੂੰ ਅੱਛਾ ਇੱਕ ਉਹਦੀ ਵੱਡੀ ਕੁੜੀ ਆ ਵਾ ਮਾਨਸੀ